ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਭਾਖੜਾ ਡੈਮ ਤੋਂ ਅਧਿਕਾਰਤ ਤੌਰ ਤੇ ਮੱਛੀ ਨਿਕਾਲਣੀ ਹੋਈ ਸ਼ੁਰੂ। ਇਸ ਦੇ ਨਾਲ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਦੇ ਨਾਲ ਸਤਾਰਾਂ ਅਗਸਤ ਦੀ ਖਬਰ, ਵਿਸ਼ਵ ਪ੍ਰਸਿੱਧ ਭਾਖੜਾ ਡੈਮ ਤੋਂ ਮੱਛੀ ਨਿਕਲਣ ਨਿਕਲਣ ਦੀ ਅਧਿਕਾਰਤ ਤਾਰ ਤੌਰ ਤੇ ਸ਼ੁਰੂਆਤ ਹੋਣ ਤੋਂ ਮਗਰੋਂ ਹੁਣ ਮੱਛੀ ਖਾਣ ਦੇ ਸ਼ੌਕੀਨਾਂ ਨੂੰ ਮੌਜਾਂ ਲੱਗਣੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੋਹਲੀ ਫਿਸ਼ ਨਗਰ ਦੇ ਮਾਲਕ ਬਨਵੀਰ ਸਿੰਘ ਕੋਹਲੀ ਨੇ ਦੱਸਿਆ ਕਿ ਕੱਲ੍ਹ ਕੁੱਲ ਸੋਲਾਂ ਅਗਸਤ ਅਧਿਕਾਰਤ ਤਿਥੀ ਤੇ ਭਾਖੜਾ ਡੈਮ ਤੋਂ ਮੱਛੀ ਨਿਕਲਣੀ ਸ਼ੁਰੂ ਹੋ ਸਕਦੀ ਹੈ ਤੇ ਇਸ ਦੇ ਨਾਲ ਹੀ ਦਿਨ ਡੈਮ ਵਿੱਚੋਂ ਲਗਭਗ ਪੈਂਤੀ ਕੁਇੰਟਲ ਵੱਖ-ਵੱਖ ਕਿਸਮ ਦੀਆਂ ਮੱਛੀਆਂ ਨਿਕਲਦੀਆਂ ਹਨ, ਜਿਸ ਨੂੰ ਵੱਖ-ਵੱਖ ਮੱਛੀ ਵਪਾਰਾਂ ਵੱਲੋਂ ਖਰੀਦਿਆ ਗਿਆ। ਅਤੇ ਉਹਨਾਂ ਨੇ ਦੱਸਿਆ ਕਿ ਇੱਕ ਪੈਂਤੀ ਕਿਲੋ ਵਜ਼ਨ ਵਾਲੀ ਵੱਡ ਆਕਾਰ ਕਤਲਾ ਮੱਛੀ ਉਹਨਾਂ ਕੋਲ ਪਹੁੰਚੀ ਅਤੇ ਜਿਸ ਨੂੰ ਵੇਖਣ ਲਈ ਮੱਛੀ ਖਾਣ ਦੇ ਸ਼ੌਕੀਨ ਵਿੱਚ ਕਾਫੀ ਉਤਸ਼ਾਹ ਪਾਇਆ ਗਿਆ। ਅਤੇ ਉਹਨਾਂ ਨੇ ਦੱਸਿਆ ਕਿ ਅਧਿਕਾਰਤ ਤੌਰ ਤੇ ਪੰਦਰਾਂ ਜੂਨ ਨੂੰ ਭਾਖੜਾ ਡੈਮ ਵਿੱਚੋਂ ਮੱਛੀ ਨਿਕਲਣ ਬੰਦ ਹੋ ਹੋ ਜਾਂਦੀ ਹੈ। ਸੋਲਾਂ ਅਗਸਤ ਤੋਂ ਮੁੜ ਦੋ ਮਹੀਨਿਆਂ ਮਗਰੋਂ ਮੱਛੀ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਇੱਥੇ ਦੱਸਣਯੋਗ ਹੈ ਕਿ ਭਾਖੜਾ ਡੈਮ ਦੀ ਮੱਛੀ ਖਾਣ ਦੀ ਸ਼ੌਕੀਨਾਂ ਦੌਰ ਦੂਰੋਂ ਦੂਰੋਂ ਨੰਗਲ ਭਾਖੜਾ ਡੈਮ ਪਹੁੰਚਦੇ ਹਨ, ਜਿੱਥੇ ਕੁਝ ਮਸ਼ਹੂਰ ਦੁਕਾਨਦਾਰਾਂ ਵੱਲੋਂ ਇਹ ਬੜੇ ਉਤਸ਼ਾਹ ਨਾਲ ਮੱਛੀ ਖਰੀਦਦੇ ਹਨ ਅਤੇ ਖਾਂਦੇ ਹਨ। ਇਸ ਦੇ ਮੌਕੇ ਹੀ ਕੋਹਲੀ ਫਿਸ਼ ਫਿਸ਼ ਨੰਗਲ ਵਿਖੇ ਵੱਖ-ਵੱਖ ਹੋਟਲਾਂ ਦੇ ਮਾਲਕਾਂ ਹਾਜ਼ਰ ਹਨ ਅਤੇ ਉੱਥੇ ਹੀ ਸਿਹਤ ਵਿਭਾਗ ਵਿਸ਼ੇਸ਼ ਤੌਰ ਤੇ ਹਰਬਖਸ਼ ਸਿੰਘ ਕਲੇਰ ਲੈਬ ਟੈਸਟਿੰਗ ਕਰਨਗੇ। ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ।